ਉਸ ਕੁੱਤੇ ਬੰਦੇ ਨੂੰ, ਉਸ ਹਰਾਮਜ਼ਾਦੇ ਬੰਦੇ ਨੂੰ ਮੈਂ ਕਿਤੇ ਹਾਲਤ 'ਚ ਵੀ ਬਖਸ਼ਣ ਵਾਲੇ ਪਾਸੇ ਨਹੀਂ ਲੈ ਕੇ ਜਾਣਾ ਚਾਹੁੰਦਾ। ਬਾਕੀ ਕਿਸੇ ਦੀ ਸੋਚ ਕੁਝ ਵੀ ਹੋ ਸਕਦੀ ਹੈ, ਮੈਂ ਉਹਦੀ ਕ੍ਰਿਟੀਸਾਈਜੇਸ਼ਨ 'ਚ ਨਹੀਂ ਪੈਣਾ। ਓਏ ਉਹ ਤੇ ਸਾਡੇ ਗੁਰੂ ਸਾਹਿਬਾਨ ਨੇ ਤੇ ਕਦੀ ਇਹੋ ਜਿਹੀ ਕੋਈ ਢਹਿੰਦੀ ਕਲਾ ਦੀ ਗੱਲ ਹੀ ਨਹੀਂ ਕੀਤੀ। ਜੋ ਕੁਝ ਇਸ, ਮੈਂ ਹੁਣ ਕੀ ਕਵਾਂ, ਮੈਂ ਤੇ ਆਪਣੇ ਮੂੰਹ ਚੋਂ ਲਫ਼ਜ਼ ਵੀ ਨਹੀਂ ਕੱਢਣਾ ਚਾਹੁੰਦਾ ਵੀ ਜਿੱਦਾਂ ਦਾ ਇਹਨੇ ਉਹ ਏ ਆਈ ਟੂਲ ਵਰਤ ਕੇ ਗੁਰੂ ਸਾਹਿਬਾਨ ਬਾਰੇ ਜੋ ਦਿਖਾਇਆ ਜਾਂ ਕੀਤਾ।
Dhruv Rathee ਨੇ ਇਹ ਗਲਤੀ ਕੀਤੀ ਕਿਉਂ? ਤੁਹਾਨੂੰ ਕੀ ਲੱਗਦਾ ਹੈ ਇਹ ਗਲਤੀ ਕਰਨ ਪਿੱਛੇ ਕਾਰਨ ਕੀ ਰਿਹਾ ਹੋਵੇਗਾ, ਜਿਸ ਤੋਂ ਬਾਅਦ ਹੁਣ ਕਹਿੰਦੇ ਪਏ ਨੇ ਵੀਡੀਓ ਵੀ ਡਿਲੀਟ ਸ਼ਾਇਦ ਹੋਣ ਲੱਗੀ ਹੈ?
ਇਹ ਤੇ ਇਹ ਤੇ ਸਿਰਫ ਇਹ ਜਿਹੜੇ ਯੂਟਿਊਬਰ ਨੇ ਜਾਂ ਜਿਹੜੇ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਇਹੋ ਜਿਹੇ ਤੁਰੇ ਫਿਰਦੇ ਨੇ ਨੰਗ, ਇਹ ਸਿਰਫ ਤੇ ਸਿਰਫ ਆਪਣੀ ਇੱਕ ਤਰ੍ਹਾਂ ਦੀ ਇੱਕ ਟੀ ਆਰ ਪੀ ਕਹਿ ਲਓ ਜਾਂ ਇੱਕ ਇੱਕ ਪਪੂਲੈਰਿਟੀ ਬਣਾਉਣਾ ਚਾਹੁੰਦੇ ਨੇ, ਜਾਂ ਉਸ ਪਲੇਟਫਾਰਮ 'ਤੇ ਪਾ ਕੇ ਉਹ ਜਿੰਨੇ ਕੋਈ ਜ਼ਿਆਦਾ ਵਿਊਅਰਸ ਵੱਧ ਜਾਣ ਉਹਦੇ ਉਹ ਪੈਸੇ ਮਿਲ ਜਾਣਗੇ ਜਾਂ ਉਹ ਕਰ ਲੈਣਗੇ। ਲਾਲਚੀ ਇਨਸਾਨ ਨੇ, ਇਹਨਾਂ ਨੂੰ ਕਿਸੇ ਧਰਮ ਨਾਲ, ਕਿਸੇ ਮਜ਼ਹਬ ਦੇ ਨਾਲ, don't say only ਸਿੱਖ, ਇਹਨਾਂ ਦਾ ਕੋਈ ਧਰਮ ਔਰ ਕੋਈ ਮਜ਼ਹਬ ਨਹੀਂ। ਇਹ ਭਾਵੇਂ ਹਿੰਦੂ ਧਰਮ 'ਚ ਹੋਣ, ਇਹ ਭਾਵੇਂ ਕਿਸੇ ਧਰਮ 'ਚ ਹੋਣ, ਇਹ ਧਰਮ ਦੇ ਰਖਵਾਲੇ ਨਹੀਂ, ਇਹ ਧਰਮ ਨੂੰ ਵਿਗਾੜਨ ਵਾਲੇ ਬੰਦੇ ਨੇ। ਉਸ ਘਟੀਆ ਔਰ ਨੀਚ ਇਨਸਾਨ ਨੂੰ ਤੁਸੀਂ ਕੋਈ ਵੀ ਕਿਸੇ ਤਰੀਕੇ ਦਾ ਇਨਫੋਰਮੇਟਿਵ ਬਣਾਉਣ ਦੀ ਸੋਚ ਨਾ ਰੱਖੋ। ਜੋ ਉਹਨੇ ਹਰਕਤ ਕੀਤੀ ਹੈ, ਇਸ ਹਰਕਤ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਉਹਨੂੰ ਖੁਦ ਆਪ ਫਾਹਾ ਲੈ ਕੇ ਤੇ ਮਰ ਜਾਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ।
ਵੱਡਾ ਵੱਡਾ ਯੂਟਿਊਬਰ ਹੈਗਾ Dhruv Rathee, ਨਾਮ ਛੋਟਾ ਨਹੀਂ ਹੈਗਾ, ਬਹੁਤ ਵੱਡਾ ਨਾਮ ਹੈਗਾ, ਪਰ ਉਸ ਯੂਟਿਊਬਰ ਤੋਂ ਅਜਿਹਾ ਫੰਬਲ ਹੋਣਾ, ਅਜਿਹੀ ਗਲਤੀ ਹੋਣੀ, ਉਸ ਚੀਜ਼ ਦੇ ਪਿੱਛੇ ਤੁਹਾਨੂੰ ਕੋਈ ਖਦਸ਼ਾ ਲੱਗਦਾ?
ਖਦਸ਼ਾ ਸਿਰਫ ਤੇ ਸਿਰਫ ਉਹ ਅਜੇ ਚੀਜ਼ ਸਾਹਮਣੇ ਜਿਹੜੀ ਨਹੀਂ ਆਈ, ਜਿਹੜੀ ਆਈ ਹੈ ਉਹ ਖਦਸ਼ਾ ਸਿਰਫ ਇੰਨੇ ਤੇ ਇੰਨਾ ਹੈ ਕਿ ਮੈਂ ਉਹ ਸਿਰਫ ਪੈਸਿਆਂ ਦੇ ਲਾਲਚ ਨੂੰ ਜਾਂ ਆਪਣੇ ਫਾਲੋਅਰਸ ਵਧਾਉਣ ਦੇ ਚੱਕਰ 'ਚ ਜਾਂ ਆਪਣੇ ਵਿਊਅਰਸ ਵਧਾਉਣ ਦੇ ਚੱਕਰ 'ਚ ਉਹ ਅਜੇ ਤੱਕ ਦੀ ਗੱਲ ਉਹ ਸਾਹਮਣੇ ਆਈ ਹੈ। ਖਦਸ਼ਾ ਹੋ ਸਕਦਾ ਕਿ ਸ਼ਾਇਦ ਇਹਦੇ ਪਿੱਛੇ ਕੋਈ ਏਜੰਸੀਆਂ ਵੀ ਹੋਣ। ਉਹਨੇ ਹਰਾਮਜ਼ਾਦੇ ਬੰਦੇ ਨੇ ਐਡੀ ਵੱਡੀ ਗਲਤੀ ਕੀਤੀ ਹੈ, ਉਹਨੂੰ ਇਹ ਖਮਿਆਜਾ ਭੁਗਤਣਾ ਹੀ ਪਏਗਾ। ਉਹਦੇ ਉੱਤੇ ਜਿਹੜੀ ਉਹ ਕਾਨੂੰਨੀ ਕਾਰਵਾਈ ਹੈ ਉਹ ਹਰ ਹਾਲਤ 'ਚ ਕਰਾਂਗੇ। ਜਿਹਨੇ ਸਾਡੇ ਗੁਰੂ ਸਾਹਿਬਾਨ ਦੇ ਉੱਪਰ ਇਹੋ ਜਿਹੀਆਂ ਇਹ ਸੋਫਟਵੇਅਰ, ਇਹੋ ਜਿਹਾ ਏ ਆਈ ਏ ਆਈ ਟੂਲ ਜਿਹੜਾ ਯੂਜ਼ ਕਰਕੇ ਜੋ ਉਹ ਬਣਾਇਆ ਜਾਂ ਕੀਤਾ ਹੈ, ਸਾਡੇ ਤਾਂ ਇਤਿਹਾਸ ਦੇ ਵਿੱਚ ਇਹੋ ਜਿਹੀਆਂ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਗੱਲਾਂ ਵੀ ਜਿਹੜੀਆਂ ਨੇ ਉਹ ਵੀ ਸਾਡੇ ਗੁਰੂ ਸਾਹਿਬਾਨ ਨੂੰ ਕਿਤੇ ਵੀ ਫਿਲਮਾਂਕਣ ਕਰਕੇ ਜਾਂ ਕਿਤੇ ਵੀ ਦਿਖਾ ਕੇ ਉਹ ਨਹੀਂ ਕੀਤੀਆਂ ਜਾ ਸਕਦੀਆਂ।
Dhruv Rathee ਨੇ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾਈ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਵਕਤ Dhruv Rathee ਦੇ ਖਿਲਾਫ ਵਿਰੋਧ ਦੀ ਲਹਿਰ ਜਿਹੜੀ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ।
ਕਈ ਸਵਾਲ ਇਸ ਵਕਤ ਉੱਠ ਰਹੇ ਨੇ। Dhruv Rathee ਜੋ ਕਿ ਇਨਫੋਰਮੇਟਿਵ ਵੀਡੀਓ ਪਾਉਂਦੇ ਨੇ, ਹਰੇਕ ਜਾਣਕਾਰੀ ਦੀ ਵੀਡੀਓ ਪਾਉਂਦੇ ਨੇ ਅਤੇ ਲੋਕ ਕਹਿੰਦੇ ਨੇ ਕਿ ਬਈ ਇਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ, ਪਰ ਜਿਸ ਤਰੀਕੇ ਦੀ ਗਲਤੀ ਅੱਜ Dhruv Rathee ਨੇ ਕੀਤੀ ਹੈ, ਉਸ ਦੇ ਉੱਪਰ ਸਵਾਲ ਕਾਫੀ ਉੱਠ ਰਹੇ ਨੇ। ਸਿੱਖ ਤਾਲਮੇਲ ਕਮੇਟੀ ਦੇ ਆਗੂ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ ਅਤੇ ਪ੍ਰੋਪਰ ਤਰੀਕੇ ਦੇ ਨਾਲ ਚਰਚਾ ਵੀ ਕਰਾਂਗੇ ਕਿ ਅਜਿਹੇ ਸੂਝਵਾਨ ਬੰਦੇ ਵੱਲੋਂ ਇਹ ਜੋ ਵੀਡੀਓ ਪਾਈ ਗਈ ਉਹ ਕਿੱਥੇ ਤੱਕ ਵਾਜਬ ਹੈਗੀ ਤੇ ਇਸ ਦਾ ਵਿਰੋਧ ਕੀ ਕੁਝ ਹੁਣ ਹੋਣ ਵਾਲਾ ਹੈਗਾ। ਪਹਿਲਾਂ ਸਵਾਗਤ ਕਰਦੇ ਹਾਂ। ਅੱਛਾ, ਜਿਸ ਤਰੀਕੇ ਦੇ ਨਾਲ Dhruv Rathee ਦਾ ਨਾਮ ਰਿਹਾ, ਜਿਸ ਤਰੀਕੇ ਦੇ ਨਾਲ ਵੀਡੀਓਜ਼ ਪਾਉਂਦੇ ਰਹੇ ਉਹ, ਤੇ ਉਸ ਤੋਂ ਬਾਅਦ ਪੰਜਾਬ ਦੇ ਗੁਰੂਆਂ ਦੇ ਉੱਪਰ ਵੀਡੀਓ ਬਣਾ ਕੇ ਪਾਈ, ਇੱਕ ਬਲੰਡਰ ਮਿਸਟੇਕ ਕੀਤੀ, ਉਸ ਮਿਸਟੇਕ ਨੂੰ ਤੁਸੀਂ ਕਿਵੇਂ ਦੇਖਦੇ ਹੋ ਐਂਡ ਤੁਹਾਡੇ ਵੱਲੋਂ ਕੀ ਟਿੱਪਣੀ ਹੈ?
ਪਹਿਲਾਂ ਤਾਂ ਮੈਂ ਜਿੰਨੇ ਵਿਊਅਰਸ ਮੈਨੂੰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਂ ਤੁਹਾਨੂੰ ਭਰਾ ਮੰਨਦਾ ਔਰ ਜੇ ਮੇਰਾ ਭਰਾ ਹੀ ਇਹੋ ਜਿਹੀ ਗਲਤੀ ਕਰੇਗਾ ਤਾਂ ਫਿਰ ਤੇ ਸਮਝ ਲਓ ਬਰਦਾਸ਼ਤ ਤੋਂ ਬਾਹਰ ਹੈ। ਉਸ ਘਟੀਆ ਔਰ ਨੀਚ ਇਨਸਾਨ ਨੂੰ ਤੁਸੀਂ ਕੋਈ ਵੀ ਕਿਸੇ ਤਰੀਕੇ ਦਾ ਇਨਫੋਰਮੇਟਿਵ ਬਣਾਉਣ ਦੀ ਸੋਚ ਨਾ ਰੱਖੋ। ਜੋ ਉਹਨੇ ਹਰਕਤ ਕੀਤੀ ਹੈ, ਇਸ ਹਰਕਤ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਉਹਨੂੰ ਖੁਦ ਆਪ ਫਾਹਾ ਲੈ ਕੇ ਤੇ ਮਰ ਜਾਣਾ ਚਾਹੀਦਾ ਇਹੋ ਜਿਹੇ ਬੰਦੇ ਨੂੰ, ਜਿਹਨੇ ਸਾਡੇ ਗੁਰੂ ਸਾਹਿਬਾਨ ਦੇ ਉੱਪਰ ਇਹੋ ਜਿਹੀਆਂ ਇਹ ਸੋਫਟਵੇਅਰ, ਇਹੋ ਜਿਹਾ ਏ ਆਈ ਏ I tool ਜਿਹੜਾ ਯੂਜ਼ ਕਰਕੇ ਜੋ ਉਹ ਬਣਾਇਆ ਜੋ ਕੀਤਾ ਹੈ। ਸਾਡੇ ਤਾਂ ਇਤਿਹਾਸ ਦੇ ਵਿੱਚ ਇਹੋ ਜਿਹੀਆਂ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਗੱਲਾਂ ਵੀ ਜਿਹੜੀਆਂ ਨੇ, ਉਹ ਵੀ ਸਾਡੇ ਗੁਰੂ ਸਾਹਿਬਾਨ ਨੂੰ ਕਿਤੇ ਵੀ ਫਿਲਮਾਂਕਣ ਕਰਕੇ ਜਾਂ ਕਿਤੇ ਵੀ ਦਿਖਾ ਕੇ ਉਹ ਨਹੀਂ ਕੀਤੀਆਂ ਜਾ ਸਕਦੀਆਂ। ਇਹ ਜੋ ਉਹਨੇ ਕੀਤਾ, ਇਹਦਾ ਖਮਿਆਜਾ, ਚਲੋ ਮੈਂ ਕਿਤੇ ਵੱਡੇ ਬੋਲ ਨਾ ਬੋਲ ਜਾਂ, ਕੋਈ ਛੇ ਮਹੀਨੇ ਸਾਲ ਦੀ ਨਹੀਂ, ਇਹ ਦਿਨਾਂ ਦੇ ਵਿੱਚ ਇਸ ਚੀਜ਼ ਦਾ ਖਮਿਆਜਾ ਇਹ ਭੁਗਤੇਗਾ।
ਤੁਸੀਂ ਕਹਿ ਰਹੇ ਹੋ ਕਿ ਖਮਿਆਜਾ ਭੁਗਤਣਾ ਪਵੇਗਾ, ਪਰ ਕੁਝ ਅਜਿਹੇ ਪੰਥਕ ਲੀਡਰ ਨੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਈ Dhruv Rathee ਨੇ ਅਜਿਹਾ ਕੋਈ ਵੱਡਾ ਕਾਂਡ ਨਹੀਂ ਕਰ ਦਿੱਤਾ ਹੈ ਕਿ ਐਸਜੀਪੀਸੀ ਦੇ ਕੋਲ ਜਾ ਕੇ ਮਾਫੀ ਮੰਗ ਸਕਦਾ ਹੈ ਤੇ ਉਸ ਤੋਂ ਬਾਅਦ ਇਹ ਮਸਲਾ ਸੋਲਵ ਹੋ ਜਾਊਗਾ। ਇੱਦਾਂ ਦੇ ਸ਼ਬਦ ਯੂਜ਼ ਹੋ ਰਹੇ ਨੇ, ਤੁਸੀਂ ਤਾਂ ਕਹਿ ਰਹੇ ਹੋ ਵੱਡਾ ਕਾਂਡ ਹੋ ਗਿਆ।
ਦੇਖੋ, ਹਰ ਇੱਕ ਬੰਦੇ ਦਾ ਸੋਚਣ ਦਾ, ਬੋਲਣ ਦਾ, ਦੇਖਣ ਦਾ ਨਜ਼ਰੀਆ ਉਹ ਡਿਫਰੈਂਟ ਹੁੰਦਾ। ਮੇਰੀ ਅੱਖ ਜਾਂ ਮੇਰਾ ਜਿਹੜਾ ਸੋਚ ਹੈ ਜਾਂ ਜਿਹੜੇ ਮੇਰੇ ਬੋਲ ਹੈ, ਮੈਂ ਇਹਨਾਂ ਦੇ ਵਿੱਚ ਕਿਤੇ ਵੀ ਉਸ ਕੁੱਤੇ ਬੰਦੇ ਨੂੰ, ਉਸ ਹਰਾਮਜ਼ਾਦੇ ਬੰਦੇ ਨੂੰ ਮੈਂ ਕਿਤੇ ਹਾਲਤ 'ਚ ਵੀ ਬਖਸ਼ਣ ਵਾਲੇ ਪਾਸੇ ਨਹੀਂ ਲੈ ਕੇ ਜਾਣਾ ਚਾਹੁੰਦਾ।
ਹੂੰ
ਬਾਕੀ ਕਿਸੇ ਦੀ ਸੋਚ ਕੁਝ ਵੀ ਹੋ ਸਕਦੀ ਹੈ, ਮੈਂ ਉਹਦੀ ਕ੍ਰਿਟੀਸਾਈਜੇਸ਼ਨ 'ਚ ਨਹੀਂ ਪੈਣਾ। ਅਸੀਂ ਤਾਂ ਜੋ ਇਹਨੇ ਗਲਤੀ ਕੀਤੀ ਹੈ, ਅਸੀਂ ਆਪਣੀ ਸਾਡੀ ਜਿਹੜੀ ਸੁਸਾਇਟੀ, ਜਿਹੜੀ ਸੰਸਥਾ ਹੈ ਸਿੱਖ ਤਾਲਮੇਲ ਕਮੇਟੀ, ਮੈਂ ਬਤੌਰ ਉਹਦਾ ਚੇਅਰਮੈਨ ਆਪਣਾ ਵਰਕ ਕਰ ਰਿਹਾ, ਅਸੀਂ ਇਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਹੀ ਕਰਨੀ ਹੈ।
ਇਹ ਅੱਜ ਹਿੰਦੁਸਤਾਨ 'ਚ ਨਹੀਂ ਹੈ ਜਾਂ ਹਿੰਦੁਸਤਾਨ ਤੋਂ ਸੱਤ ਸਮੁੰਦਰ ਪਾਰ ਕਿਤੇ ਬੈਠਾ ਹੈ, ਜਿਹੜਾ ਵੀ ਪਰਚਾ ਅਸੀਂ ਦਰਜ ਕਰਾਵਾਂਗੇ ਔਰ ਜਿੱਥੇ ਵੀ ਇਹ ਕਿਸੇ ਵੀ ਮੁਲਕ 'ਚ ਹੋਇਆ, ਉੱਥੇ ਇਹਦੇ ਦੇ ਲਈ ਬਕਾਇਦਾ ਇਹਦੇ ਵਾਰੰਟ ਉੱਥੇ ਤੱਕਰ ਦੇ ਤਮੀਲ ਕਰਾਵਾਂਗੇ। ਇਹਨੂੰ ਉੱਥੋਂ ਲਿਆ ਕੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਡੱਕ ਕੇ ਫਿਰ ਇਹਦੇ ਕੋਲੋਂ ਹਿਸਾਬ ਮੰਗਾਂਗੇ ਵੀ ਤੂੰ ਹੁਣ ਦੱਸ ਇਹ ਹਰਕਤ ਕੀਤੀ ਤੇ ਕੀਤੀ ਕਿਉਂ।
ਇਤਿਹਾਸ ਦੱਸਿਆ, ਇਸ ਤੋਂ ਲਹਿਦਾ ਕਿਹੜੀ ਅਜਿਹੀ ਗੱਲ ਕਰ ਦਿੱਤੀ ਜਿਸ ਤੋਂ ਸਿੱਖ ਪੰਥ ਇਸ ਵਕਤ ਨਾਰਾਜ਼ ਹੈਗਾ ਹੈ? ਉਹਨੇ ਤਾਂ ਸਿਰਫ ਇਤਿਹਾਸ ਦੱਸਿਆ ਤੇ ਇਤਿਹਾਸ ਉਸ ਤਰੀਕੇ ਦੇ ਨਾਲ ਦੱਸਿਆ ਤਾਂ ਕਿ ਲੋਕਾਂ ਨੂੰ ਸਮਝ ਆਵੇ। ਏ ਆਈ ਟੂਲ ਦਾ ਇਸਤੇਮਾਲ ਕੀਤਾ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਕਈ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। Dhruv Rathee ਦਾ ਕਹਿਣਾ ਹੈ ਕਿ ਜੇਕਰ ਮੈਂ ਏ ਆਈ ਟੂਲ ਨਾ ਵਰਤਦਾ ਤੇ ਸ਼ਾਇਦ ਲੋਕਾਂ ਤੱਕ ਜੋ ਮੇਰਾ ਮੈਸੇਜ ਹੈ ਜਾਂ ਫਿਰ ਜੋ ਗੁਰੂਆਂ ਦਾ ਮੈਸੇਜ ਹੈ ਉਹ ਨਾ ਪਹੁੰਚਦਾ।
ਗੁਰੂਆਂ ਦਾ ਸਾਡਿਆਂ ਦਾ ਮੈਸੇਜ ਜਿਹੜਾ ਸੀ ਉਹ ਕਦੀ ਵੀ ਅੱਜ ਤੱਕ ਢਹਿੰਦੀ ਕਲਾ ਵਾਲੀ ਕੋਈ ਗੱਲ ਸਾਡੇ ਕਿਸੇ ਵੀ ਗੁਰੂ ਸਾਹਿਬਾਨ ਨੇ ਨਹੀਂ ਕੀਤੀ। ਇੱਥੋਂ ਤੱਕ ਕਿ ਜੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜੇ ਚਾਰ ਪੁੱਤਰ ਵਾਰੇ ਸੀ ਤੇ ਤਾਂ ਵੀ ਉਹਨਾਂ ਨੇ ਇਹ ਕਿਹਾ ਸੀ ਕਿ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਓਏ ਉਹ ਤੇ ਸਾਡੇ ਗੁਰੂ ਸਾਹਿਬਾਨ ਨੇ ਤੇ ਕਦੀ ਇਹੋ ਜਿਹੀ ਕੋਈ ਢਹਿੰਦੀ ਕਲਾ ਦੀ ਗੱਲ ਹੀ ਨਹੀਂ ਕੀਤੀ। ਜੋ ਕੁਝ ਇਸ, ਮੈਂ ਹੁਣ ਕੀ ਕਵਾਂ, ਮੈਂ ਤੇ ਆਪਣੇ ਮੂੰਹ ਚੋਂ ਲਫ਼ਜ਼ ਵੀ ਨਹੀਂ ਕੱਢਣਾ ਚਾਹੁੰਦਾ ਵੀ ਜਿੱਦਾਂ ਦਾ ਇਹਨੇ ਉਹ ਏ ਆਈ ਟੂਲ ਵਰਤ ਕੇ ਗੁਰੂ ਸਾਹਿਬਾਨ ਬਾਰੇ ਜੋ ਦਿਖਾਇਆ ਜਾਂ ਕੀਤਾ, ਇਹ ਇਹ ਕਿਸੇ ਹਾਲਤ 'ਚ ਵੀ ਕਿਸੇ ਵੀ ਗੁਰਸਿੱਖ ਨੂੰ ਬਰਦਾਸ਼ਤ ਨਹੀਂ ਹੋਣਾ।
ਤੁਹਾਡੇ ਹਿਸਾਬ ਦੇ ਨਾਲ ਕੀ ਗਲਤੀ ਕੀ ਹੈ, ਕਿਸ ਜਗ੍ਹਾ ਦੇ ਉੱਪਰ Dhruv Rathee ਨੇ ਗਲਤੀ ਕਰਤੀ?
ਉਸ ਗਲਤੀ ਨੂੰ ਮੇਰੀ ਜ਼ੁਬਾਨ ਸੜ ਜੇ ਜੇ ਮੈਂ ਆਪਣੀ ਜ਼ੁਬਾਨ ਤੋਂ ਉਹ ਬੋਲਾਂ ਕਿ ਹਾਂ ਵੀ ਇਹ ਗਲਤੀ ਜਿਹੜੀ ਇਹਨੇ ਕੀਤੀ ਹੈ, ਇਸ ਗਲਤੀ ਨੂੰ ਤਾਂ ਬਰਦਾਸ਼ਤ ਔਰ ਕਹਿਣਾ ਔਰ ਸੁਣਨਾ ਮੇਰੇ ਅੰਦਰ ਮੇਰੇ ਉਹ ਉਹੋ ਜਿਹਾ ਉਹ ਸਬਰ ਸੰਤੋਖ ਹੈ ਨਹੀਂ ਕਿ ਹਾਂ ਵੀ ਜੋ ਇਹਨੇ ਕੀਤਾ ਇਹਦਾ ਅਸੀਂ ਇਹਨੂੰ ਖਮਿਆਜਾ ਜਿਹੜਾ ਉਹ ਜ਼ਰੂਰ ਭੁਗਤਾਵਾਂਗੇ ਔਰ ਹਰ ਹਾਲਤ 'ਚ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਤੁਹਾਡੇ ਹਿਸਾਬ ਨਾਲ ਗਲਤੀ ਕੀ ਹੈ? ਕੀ ਇਤਿਹਾਸਕ ਗਲਤੀ ਹੈਗੀ ਹੈ, ਕਿ ਏ ਆਈ ਟੂਲ ਦੇ ਨਾਲ ਸਰੂਪ ਦਿਖਾਇਆ ਉਹ ਗਲਤੀ ਹੈ, ਜਾਂ ਫਿਰ ਉਸ ਤੋਂ ਲਹਿਦਾ ਕੋਈ ਗਲਤੀ ਹੈ? ਇਹਨਾਂ ਵਿੱਚੋਂ ਤੁਸੀਂ ਦੱਸ ਸਕਦੇ ਹੋ ਕੀ ਗਲਤੀ ਹੈ?
ਸਾਡੇ ਇਤਿਹਾਸ ਦੇ ਵਿੱਚ ਜਾਂ ਸਾਡੇ ਗੁਰੂ ਸਾਹਿਬਾਨ ਨੇ ਕਦੀ ਵੀ ਜਾਂ ਸਾਡੀ ਇੱਕ ਸ਼ੁਰੂ ਤੋਂ ਜਦੋਂ ਦਾ ਸਿੱਖ ਪੰਥ ਹੋਂਦ 'ਚ ਆਇਆ, ਸਾਡੀ ਇੱਕ ਮਰਿਆਦਾ ਦੇ ਮੁਤਾਬਕ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਹੈ ਉਹ ਕਦੀ ਵੀ ਬਣਾਏ ਨਹੀਂ ਜਾਂ ਕਦੀ ਵੀ ਉਹਨਾਂ ਨੂੰ ਫਿਲਮਾਂਕਨ ਦੇ ਲਈ ਅਸੀਂ ਉਹ ਕਦੀ ਵੀ ਕਿਤੇ ਨਹੀਂ ਰੱਖਿਆ। ਇਸ ਸ਼ਖਸ ਨੇ ਜੋ ਇਹ ਕੀਤਾ ਕਿ ਹਾਂ ਬਈ ਉਹ ਜਿਹੜੀ ਏ ਆਈ ਟੂਲ ਦੀ ਵਰਤੋਂ ਕਰਕੇ ਔਰ ਗੁਰੂ ਸਾਹਿਬਾਨ ਨੂੰ ਉਸ ਢੰਗ ਨਾਲ ਪੇਸ਼ ਕੀਤਾ ਹੈ, ਉਹ ਬਹੁਤ ਨਿੰਦਣਯੋਗ ਹੈ, ਉਹ ਸਾਡੀ ਬਰਦਾਸ਼ਤ ਤੋਂ ਬਾਹਰ ਹੈ। ਅਸੀਂ ਇਸ ਗੱਲ ਉੱਤੇ ਜੋ ਮਰਜ਼ੀ ਹੋ ਜੇ ਇਸ 'ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।
ਹੂੰ ਤੁਸੀਂ ਕਹਿ ਰਹੇ ਹੋ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਿ ਜੋ ਕੁਝ ਕੀਤਾ Dhruv Rathee ਨੇ ਗਲਤ ਕੀਤਾ ਹੈਗਾ।
ਇੱਕ ਪਾਸੇ ਤੁਸੀਂ Dhruv Rathee ਨੂੰ ਤਾਂ ਫੜ ਰਹੇ ਹੋ, ਪਰ ਦੂਜੇ ਪਾਸੇ ਜਿਵੇਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਘੁੰਮ ਰਹੀ ਹੈ ਜਿਸ ਦੇ ਵਿੱਚ ਗੁਰੂ ਹੈਗੇ ਨੇ, ਉਹਨਾਂ ਨੂੰ ਤੱਤੀ ਤਵੀ ਦੇ ਉੱਪਰ ਨੱਚਦਾ ਦਿਖਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਅਮੀਰ ਖਾਨ ਦੀ ਫਿਲਮ ਵਾਲਾ ਪੋਸਟਰ ਲਾਂਚ ਹੋ ਗਿਆ, ਉਹ ਦਿਖਾਇਆ ਜਾ ਰਿਹਾ ਹੈ। ਉਸ ਤੋਂ ਅਲੱਗਾ ਹੋਰ ਕਈ ਚੀਜ਼ਾਂ ਆਏ ਆ, ਉਦੋਂ ਤੁਸੀਂ ਕਿੱਥੇ ਸੀਗੇ?
ਇਹ ਸਾਰੀਆਂ ਉਹਨਾਂ ਹੀ ਚੀਜ਼ਾਂ ਦਾ ਰਿਜ਼ਲਟ ਹੈ ਕਿ ਜਦੋਂ ਸਿੱਖਾਂ ਨੇ, ਸਿੱਖੀ ਦੇ ਅਲੰਬੜਦਾਰਾਂ ਨੇ ਇਸ ਗੱਲ ਉੱਤੇ ਜਦੋਂ ਪਹਿਰਾ ਨਹੀਂ ਦਿੱਤਾ ਤੇ ਅੱਜ ਉਹ ਵੱਧਦਿਆਂ ਵੱਧਦਿਆਂ ਕਿਤੇ ਤੱਕ ਆ ਗਈਆਂ।
ਗਲਤੀ ਕਿਸ ਦੀ ਮੰਨਦੇ ਹੋ?
ਅਸੀਂ ਤਾਂ ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਵੀ ਜਾਗੋ ਤੇ ਉਦੋਂ ਹੀ ਸਵੇਰਾ ਹੈ। ਸਾਡੇ ਨੋਟਿਸ ਅੱਜ ਇਹ ਗੱਲ ਆਈ ਹੈ ਤੇ ਅਸੀਂ ਵੱਧ ਤੋਂ ਵੱਧ ਚੌਵੀ ਜਾਂ ਅਠਤਾਲੀ ਘੰਟਿਆਂ ਦੇ ਅੰਦਰ ਇਹਦੇ ਉੱਪਰ ਕਾਨੂੰਨੀ ਕਾਰਵਾਈ ਜਿਹੜੀ ਉਹ ਜ਼ਰੂਰ ਕਰਾ ਦਾਂਗੇ। ਬਾਕੀ ਹਰ ਇੱਕ ਸਿੱਖ ਦਾ, ਜੇ ਮੰਨ ਲਓ ਮੈਂ ਸਿੱਖ ਤਾਲਮੇਲ ਕਮੇਟੀ ਚਲਾਉਂਦੇ ਹਾਂ ਅਤੇ ਹੋਰ ਵੀ ਸਿੱਖ ਜਥੇਬੰਦੀਆਂ ਜਾਂ ਸਾਡੀ ਸਿੱਖਾਂ ਦੀ ਸਿਰਮੌਰ ਸੰਸਥਾ ਜਿਹੜੀ ਐਸ ਜੀ ਪੀ ਸੀ ਹੈ, ਉਹਨਾਂ ਦਾ ਵੀ ਇਹ ਇੱਕ ਤਰ੍ਹਾਂ ਦਾ ਜ਼ਿੰਮੇਵਾਰੀ ਹੈ ਕਿ ਹਾਂ ਵੀ ਜੇ ਸਾਡੇ ਸਿੱਖੀ ਸਿਧਾਂਤਾਂ ਦੇ, ਸਾਡੇ ਗੁਰੂ ਸਾਹਿਬਾਨ ਦੇ ਉਲਟ ਕੋਈ ਬੰਦਾ ਜਾਂਦਾ ਹੈ ਤੇ ਉਹਦੇ ਉੱਪਰ ਉਹ ਪੂਰਾ ਪਹਿਰਾ ਦੇਣ ਔਰ ਉਹਨੂੰ ਉੱਤੇ ਪੂਰੀ ਬਣਦੀ ਕਾਨੂੰਨੀ ਕਾਰਵਾਈ ਕਰਨ ਔਰ ਠੱਲ ਪਾਉਣ ਕਿ ਅੱਗੇ ਤੋਂ ਕੋਈ ਇਹੋ ਜਿਹਾ ਰਾਠੀ ਹੋਰ ਕੋਈ ਨਵਾਂ ਕੋਈ ਪੈਦਾ ਨਾ ਹੋ ਸਕੇ।
Dhruv Rathee ਨੇ ਇਹ ਗਲਤੀ ਕੀਤੀ ਕਿਉਂ? ਤੁਹਾਨੂੰ ਕੀ ਲੱਗਦਾ ਹੈ ਇਹ ਗਲਤੀ ਕਰਨ ਪਿੱਛੇ ਕਾਰਨ ਕੀ ਰਿਹਾ ਹੋਵੇਗਾ, ਜਿਸ ਤੋਂ ਬਾਅਦ ਹੁਣ ਕਹਿੰਦੇ ਪਏ ਨੇ ਵੀਡੀਓ ਵੀ ਡਿਲੀਟ ਸ਼ਾਇਦ ਹੋਣ ਲੱਗੀ ਹੈ?
ਇਹ ਤੇ ਇਹ ਤੇ ਸਿਰਫ ਇਹ ਜਿਹੜੇ ਯੂਟਿਊਬਰ ਨੇ ਜਾਂ ਜਿਹੜੇ ਹੋਰ ਜਿਹੜੇ ਸੋਸ਼ਲ ਮੀਡੀਆ 'ਤੇ ਜਿਹੜੇ ਇਹੋ ਜਿਹੇ ਤੁਰੇ ਫਿਰਦੇ ਨੇ ਨੰਗ, ਇਹ ਸਿਰਫ ਤੇ ਸਿਰਫ ਆਪਣੀ ਇੱਕ ਤਰ੍ਹਾਂ ਦੀ ਇੱਕ ਟੀ ਆਰ ਪੀ ਕਹਿ ਲਓ ਜਾਂ ਇੱਕ ਇੱਕ ਪੋਪੂਲੈਰਿਟੀ ਬਣਾਉਣਾ ਚਾਹੁੰਦੇ ਨੇ, ਜਾਂ ਉਸ ਪਲੇਟਫਾਰਮ 'ਤੇ ਪਾ ਕੇ ਉਹ ਜਿੰਨੇ ਕੋਈ ਜ਼ਿਆਦਾ ਵਿਊਅਰਸ ਵੱਧ ਜਾਣ ਉਹਦੇ ਉਹ ਪੈਸੇ ਮਿਲ ਜਾਣਗੇ ਜਾਂ ਉਹ ਕਰਨਗੇ। ਲਾਲਚੀ ਇਨਸਾਨ ਨੇ, ਇਹਨਾਂ ਨੂੰ ਕਿਸੇ ਧਰਮ ਨਾਲ, ਕਿਸੇ ਮਜ਼ਹਬ ਦੇ ਨਾਲ, don't say only ਸਿੱਖ, ਇਹਨਾਂ ਦਾ ਕੋਈ ਧਰਮ ਔਰ ਕੋਈ ਮਜ਼ਹਬ ਨਹੀਂ। ਇਹ ਭਾਵੇਂ ਹਿੰਦੂ ਧਰਮ 'ਚ ਹੋਣ, ਇਹ ਭਾਵੇਂ ਕਿਸੇ ਧਰਮ 'ਚ ਹੋਣ, ਇਹ ਧਰਮ ਦੇ ਰਖਵਾਲੇ ਨਹੀਂ, ਇਹ ਧਰਮ ਨੂੰ ਵਿਗਾੜਨ ਵਾਲੇ ਬੰਦੇ ਨੇ। ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਹਰ ਹਾਲਤ 'ਚ ਹੋਣੀ ਹੀ ਚਾਹੀਦੀ।
ਤੁਹਾਡੇ ਹਿਸਾਬ ਨਾਲ ਵਿਊ ਦੇ ਖਾਤਰ ਇਹ ਵੀਡੀਓ ਬਣਾਈ ਗਈ, ਉਸ ਤੋਂ ਅਲੱਗਾ ਕੁਝ ਨਹੀਂ?
ਸਿਰਫ ਸਿਰਫ ਤੇ ਸਿਰਫ ਇਹੀ ਕੁਛ ਹੀ ਹੈ। ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਹੋਰ ਚੀਜ਼ ਸਾਹਮਣੇ ਆ ਜਾਏ, ਦੇਖੋ ਉਹ ਕਾਨੂੰਨ ਦਾ ਕੰਮ ਹੈ, ਉਹ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਬੈਠੀ ਹੈ, ਜਦੋਂ ਪੁਲਿਸ ਦੇ ਕੋਲ ਇਹ ਕਾਰਵਾਈ ਵਾਸਤੇ ਜਾਏਗੀ, ਇਹਦੇ ਵਿੱਚ ਉਹ ਡਿਊਰਿੰਗ ਇਨਵੈਸਟੀਗੇਸ਼ਨ ਕੋਈ ਹੋਰ ਚੀਜ਼ ਨਿਕਲ ਕੇ ਆ ਜਾਂਦੀ ਹੈ, ਕੋਈ ਏਜੰਸੀਆਂ ਇਹਦੇ ਪਿੱਛੇ ਨਿਕਲ ਕੇ ਆ ਜਾਂਦੀਆਂ, ਉਹ ਆਫਟਰ ਇਨਵੈਸਟੀਗੇਸ਼ਨ ਜਿਹੜੀ ਚੀਜ਼ ਸਾਹਮਣੇ ਆਏਗੀ, ਅਸੀਂ ਉਹਦੇ ਉੱਤੇ ਵੀ ਜਿਹੜਾ ਉਹ ਬਹੁਤ ਰੋਸ ਐਡਾ ਵੱਡਾ ਰੱਖਾਂਗੇ ਕਿ ਇਸ ਤੋਂ ਵੀ ਉਹਨੂੰ ਵੱਡੇ ਰੋਸ ਦੇ ਵਿੱਚ ਜਿਹੜਾ ਉਹ ਆਪਣੇ ਫੇਸ ਕਰੇਗਾ।
ਹੂੰ ਅੱਛਾ, ਐਡਾ ਵੱਡਾ ਯੂਟਿਊਬਰ ਹੈਗਾ Dhruv Rathee, ਨਾਮ ਛੋਟਾ ਨਹੀਂ ਹੈਗਾ, ਬਹੁਤ ਵੱਡਾ ਨਾਮ ਹੈਗਾ, ਪਰ ਉਸ ਯੂਟਿਊਬਰ ਤੋਂ ਅਜਿਹਾ ਫੰਬਲ ਹੋਣਾ, ਅਜਿਹੀ ਗਲਤੀ ਹੋਣੀ, ਉਸ ਚੀਜ਼ ਦੇ ਪਿੱਛੇ ਤੁਹਾਨੂੰ ਕੋਈ ਖਦਸ਼ਾ ਲੱਗਦਾ?
ਖਦਸ਼ਾ ਸਿਰਫ ਤੇ ਸਿਰਫ ਉਹ ਅਜੇ ਚੀਜ਼ ਸਾਹਮਣੇ ਜਿਹੜੀ ਨਹੀਂ ਆਈ, ਜਿਹੜੀ ਆਈ ਹੈ ਉਹ ਖਦਸ਼ਾ ਸਿਰਫ ਇੰਨੇ ਤੇ ਇੰਨਾ ਹੈ ਕਿ ਮੈਂ ਉਹ ਸਿਰਫ ਪੈਸਿਆਂ ਦੇ ਲਾਲਚ ਨੂੰ ਜਾਂ ਆਪਣੇ ਫਾਲੋਅਰਸ ਵਧਾਉਣ ਦੇ ਚੱਕਰ 'ਚ ਜਾਂ ਆਪਣੇ ਵਿਊਅਰਸ ਵਧਾਉਣ ਦੇ ਚੱਕਰ 'ਚ ਉਹ ਅਜੇ ਤੱਕ ਦੀ ਗੱਲ ਉਹ ਸਾਹਮਣੇ ਆਈ ਹੈ। ਖਦਸ਼ਾ ਹੋ ਸਕਦਾ ਹੈ ਕਿ ਸ਼ਾਇਦ ਇਹਦੇ ਪਿੱਛੇ ਕੋਈ ਏਜੰਸੀਆਂ ਵੀ ਹੋਣ।
Dhruv Rathee ਤਾਂ ਕਹਿ ਰਹੇ ਨੇ ਕਿ ਬਈ ਮੈਂ ਕੋਈ ਗਲਤੀ ਨਹੀਂ ਕੀਤੀ ਹੈਗੀ ਹੈ, ਮੈਂ ਏ ਆਈ ਟੂਲ ਦਾ ਇਸਤੇਮਾਲ ਕੀਤਾ ਬਸ ਅਤੇ ਉਸ ਤੋਂ ਬਾਅਦ ਵੀਡੀਓ ਕ੍ਰੀਏਟ ਕੀਤੀ। ਜੇਕਰ ਨਹੀਂ ਕਰਦਾ ਤਾਂ ਉਹ ਚੀਜ਼ ਮੇਰੇ ਖਿਆਲ ਨਾਲ ਸ਼ਾਇਦ ਕ੍ਰੀਏਟ ਹੀ ਨਹੀਂ ਹੋਣੀ ਸੀਗੀ। ਜੇਕਰ ਕਿਸੇ ਨੂੰ ਆਪੱਤੀ ਹੈਗੀ ਹੈ ਤੇ ਉਹ ਫਿਰ ਮੇਰੇ ਨਾਲ ਗੱਲ ਕਰ ਸਕਦਾ, ਇੱਥੇ ਤੱਕ ਕਹਿ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਹੈ ਕਿ ਗੱਲਬਾਤ ਦੇ ਰਾਹੀਂ ਖਤਮ ਹੋ ਜਾਣਾ ਚਾਹੀਦਾ, ਵਿਵਾਦ ਨਹੀਂ ਹੋਣੀ ਚਾਹੀਦੀ?
ਦੇਖੋ ਜੀ, ਇਹ ਜਿਹੜੀ ਘਟਨਾ ਹੈ ਜਾਂ ਜਿਹੜਾ ਇਹ ਕਰਮ ਹੈ ਨਾ, ਇਹ ਕੋਈ ਵੀ ਟੇਬਲ ਟਾਕ ਦਾ ਮੁੱਦਾ ਨਹੀਂ ਹੈ। ਉਹਨੇ ਹਰਾਮਜ਼ਾਦੇ ਬੰਦੇ ਨੇ ਐਡੀ ਵੱਡੀ ਗਲਤੀ ਕੀਤੀ ਹੈ, ਉਹਨੂੰ ਇਹ ਖਮਿਆਜਾ ਭੁਗਤਣਾ ਹੀ ਪਏਗਾ। ਉਹਦੇ ਉੱਤੇ ਜਿਹੜੀ ਉਹ ਕਾਨੂੰਨੀ ਕਾਰਵਾਈ ਹੈ ਉਹ ਹਰ ਹਾਲਤ 'ਚ ਕਰਾਂਗੇ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ।